ਮਾਤਾ ਜੀ, ਕਿਵੇਂ ਕਹਾਣੀ ਕੀ ਬਣੀ ਹੈ? ਤੁਸੀਂ dhaba ਖੋਲ੍ਹਿਆ, ਸੁਣਨ ਦੇ ਵਿੱਚ ਆਇਆ ਕਿ ਤੁਹਾਡੇ ਜਿਹੜੇ ਪਤੀ ਸੀ ਉਹ ਵੀ ਤੁਹਾਡਾ ਸਾਥ ਛੱਡ ਗਏ ਸੀ। ਕੀ ਹੋਇਆ ਸੀ, ਕਿਹੜਾ ਉਹ ਸਮਾਂ ਸੀ?
ਸਾਡੇ ਜੀ ਮਤਲਬ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਮੇਰਾ ਘਰ ਵਾਲਾ ਤਿੰਨ ਚਾਰ ਦੇ ਵਿੱਚ ਚਲੇ ਗਿਆ ਸੀਗਾ, ਘਰੋਂ ਚਲੇ ਗਿਆ ਸੀਗਾ। ਵੈਸੇ ਵੀ ਉਹ ਕ- ਵੈਸੇ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਆਪਣੇ ਘਰ ਦੀ ਕੋਈ ਉਹ ਜ਼ਿੰਮੇਵਾਰੀ ਨਹੀਂ ਨਿਭਾਉਂਦਾ ਸੀਗਾ। ਮਤਲਬ ਇਹ ਚੁਰਾਸੀ ਦੇ ਵਿੱਚ ਹੀ ਮੈਂ ਕੰਮ ਤੇ ਲੱਗ ਗਈ ਸੀਗੀ, ਕਾਰਖਾਨੇ 'ਚ ਕੰਮ ਕੀਤਾ। ਉਸ ਤੋਂ ਬਾਅਦ ਜਾ ਕੇ ਮੈਂ ਨੱਬੇ ਵਿੱਚ ਕਚਹਿਰੀ 'ਚ ਕੰਮ ਤੇ ਲੱਗੀ ਸੀ ਫੋਟੋ ਸਟੇਟ ਦੇ ਉੱਤੇ। ਫਿਰ ਮੈਂ ਇਕਾਨਵੇਂ ਬਾਨਵੇਂ ਵਿੱਚ ਮਕਾਨ ਬਣਾਇਆ। ਫਿਰ ਅਸੀਂ ਚਾਰ ਦੇ ਵਿੱਚ ਮੈਂ ਮਕਾਨ ਵੇਚ ਕੇ ਉੱਧਰਲਾ, ਫਿਰ ਮੈਂ ਦੁਕਾਨ ਲਈ, ਕੰਮ ਕੀਤਾ ਸ਼ੁਰੂ। ਤਕਰੀਬਨ ਸਾਡਾ ਪੰਜ ਚਾਰ ਦਿਨਾਂ ਦੇ ਵਿੱਚ ਹੀ ਮੈਂ ਤੇ ਮੇਰਾ ਬੇਟਾ ਸੀ, ਸਾਡੀ ਰੋਟੀ ਚੱਲਣ ਲੱਗ ਗਈ।
ਤੁਹਾਡੇ ਬੇਟੇ ਬਾਰੇ ਜਿਹੜਾ ਸੁਣਨ ਨੂੰ ਆਇਆ, ਉਹਨੂੰ ਕੀ ਪ੍ਰੋਬਲਮ ਆ ਗਈ ਸੀ?
ਬੇਟਾ ਜੀ ਦੋ ਹਜ਼ਾਰ ਚ, ਮਤਲਬ ਕਿ ਪਿਛਲੇ ਸਾਲ, ਮਤਲਬ ਮਾੜਾ ਮੋਟਾ ਖਾਂਸੀ ਤੇ ਜ਼ੁਕਾਮ ਸੀਗਾ। ਕਹਿੰਦਾ ਮੰਮਾ ਮੈਂ ਦਵਾਈ ਲਿਆਵਾਂ। ਆਪਣੇ ਆਪ ਉਹ ਹਸਪੀਟਲ ਗਿਆ ਸ਼ਾਮ ਨੂੰ। ਰਾਤ ਨੂੰ ਦੋ ਕੁ ਵਜੇ, ਡੇਢ ਵਜੇ ਉਹਨਾਂ ਨੇ ਕਹਿੰਦੇ ਵੀ ਇਹਨੂੰ ਆਕਸੀਜਨ ਦੀ ਇਹਨਾਂ ਦੀ ਕਮੀ ਆ, ਪਲਸ ਘਟਦੀ ਪਈ ਆ, ਵੀ ਤੁਸੀਂ ਹੋਰ ਹਸਪੀਟਲ ਲੈ ਜਾਓ। ਉਦੋਂ ਹਸਪੀਟਲ ਦੇ ਵਿੱਚ ਕਿਤੇ ਵੀ ਜਗ੍ਹਾ ਨਹੀਂ ਮਿਲ ਰਹੀ ਸੀਗੀ ਤੇ ਬੇਟੇ ਦੀ ਦੋ ਵਜੇ ਨੂੰ ਡੈਥ ਹੋ ਗਈ ਸੀ। ਇੱਕੋ ਹੀ ਬੇਟਾ ਸੀਗਾ ਮੇਰਾ। ਕਿ ਸ਼ੁਕਰ ਆ ਉਸ ਪਰਮਾਤਮਾ ਦਾ ਵੀ ਜਿਹਨੇ ਸਾਨੂੰ ਹਿੰਮਤ ਦਿੱਤੀ ਆ। ਪਰ ਮੈਂ ਬੜੀ ਵਾਰ ਸੋਚਿਆ ਮੈਂ dhaba ਬੰਦ ਕਰ ਦੇਵਾਂ, ਪਰ ਮੇਰੇ ਨਾਲ ਚਾਰ ਪੰਜ ਪਰਿਵਾਰ ਰੋਟੀ ਖਾਂਦੇ ਨੇ, ਇਸ ਕਰਕੇ ਮੈਂ dhaba ਨਹੀਂ ਬੰਦ ਕਰਦੀ ਹੈਗੀ। ਵੀ ਮੇਰਾ ਦਿਲ ਲੱਗਿਆ ਹੋਇਆ ਇੱਥੇ ਸਿਰਫ ਇਹਨਾਂ ਦੇ ਭੈਣਾਂ ਕਰਕੇ ਵੀ ਜਿਹੜੇ ਕੰਮ ਕਰਦੀਆਂ ਨੇ, ਔਰ ਬੇਟੇ ਦੀ ਯਾਦ ਵਿੱਚ ਮੈਂ ਜਿੰਨੀ ਦੇਰ ਕੰਮ ਕਰਾਂਗੀ ਆਪਣੀ ਬੇਟੇ ਦੀ ਯਾਦ ਵਿੱਚ ਕੰਮ ਕਰਾਂਗੀ।
ਸੋ ਇਹ ਮਾਤਾ ਜੀ ਨੇ, ਗੱਲਬਾਤ ਕਰਦੇ ਆ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ, ਸ਼ੁਕਰ ਹੈ।
ਮਾਤਾ ਜੀ, ਕਿਵੇਂ ਕਹਾਣੀ ਕੀ ਬਣੀ ਹੈ? ਤੁਸੀਂ dhaba ਖੋਲ੍ਹਿਆ, ਸੁਣਨ ਦੇ ਵਿੱਚ ਆਇਆ ਕਿ ਤੁਹਾਡੇ ਜਿਹੜੇ ਪਤੀ ਸੀ ਉਹ ਵੀ ਤੁਹਾਡਾ ਸਾਥ ਛੱਡ ਗਏ ਸੀ। ਕੀ ਹੋਇਆ ਸੀ, ਕਿਹੜਾ ਉਹ ਸਮਾਂ ਸੀ?
ਸਾਡੇ ਜੀ ਮਤਲਬ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਮੇਰਾ ਘਰ ਵਾਲਾ ਤਿੰਨ ਚਾਰ ਦੇ ਵਿੱਚ ਚਲੇ ਗਿਆ ਸੀਗਾ, ਘਰੋਂ ਚਲੇ ਗਿਆ ਸੀਗਾ। ਵੈਸੇ ਵੀ ਉਹ ਕ- ਵੈਸੇ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਆਪਣੇ ਘਰ ਦੀ ਕੋਈ ਉਹ ਜ਼ਿੰਮੇਵਾਰੀ ਨਹੀਂ ਨਿਭਾਉਂਦਾ ਸੀਗਾ। ਤੇ ਉਸ ਤੋਂ ਬਾਅਦ ਮੈਂ ਵੈਸੇ ਸ਼ੁਰੂ ਤੋਂ, ਮੇਰਾ ਉੱਨੀ ਸੌ ਬਿਆਸੀ ਵਿੱਚ ਵਿਆਹ ਹੋਇਆ ਹੈਗਾ, ਮੇਰੇ ਤਿਰਾਸੀ ਦੇ ਬੇਟੇ ਦਾ ਜਨਮ ਸੀਗਾ। ਤੇ ਉਹ ਤੋਂ ਬਾਅਦ ਮੈਂ ਕੰਮ ਕਰ, ਮਤਲਬ ਇਹ ਚੁਰਾਸੀ ਦੇ ਵਿੱਚ ਹੀ ਮੈਂ ਕੰਮ ਤੇ ਲੱਗ ਗਈ ਸੀਗੀ, ਕਾਰਖਾਨੇ 'ਚ ਕੰਮ ਕੀਤਾ। ਤੇ ਮੈਨੂੰ ਪਚਾਸੀ ਦੇ ਵਿੱਚ ਮੇਰੇ ਮਤਲਬ ਕਿ ਨਾ ਮੇਰੇ ਪਾਪਾ ਜੀ ਪੋਸਟ ਆਫਿਸ 'ਚ ਲੱਗੇ ਹੋਏ ਸੀਗੇ। ਉਹ ਮੈਨੂੰ ਕਹਿੰਦੇ ਵੀ ਤੁਸੀਂ ਡਾਕਖਾਨੇ ਲੱਗ ਜਾਓ, ਵੀ ਤੁਹਾਨੂੰ ਟਿਕਟਾਂ ਵੰਡਣੀਆਂ ਨੇ ਸਵੇਰੇ ਸਵੇਰੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਅਤੇ ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਅਤੇ ਉਦੋਂ ਫਿਰ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਨਹੀਂ ਕੰਮ ਕਰਨ ਦਿੱਤਾ। ਪੜ੍ਹੀ ਤਾਂ ਮੈਂ ਅੱਠ ਹੀ ਹੋਈ ਸੀਗੀ, ਪਰ ਸਾਡੇ ਜਿਹੜਾ ਮੇਰਾ ਪੇਕਿਆਂ ਦਾ ਪਰਿਵਾਰ ਸੀ, ਸਾਰੇ ਹੀ ਤਕਰੀਬਨ ਸਰਕਾਰੀ ਸਰਵਿਸ ਕਰਦੇ ਨੇ। ਹੁਣ ਹੁਣ ਵੀ ਮੇਰਾ ਬ੍ਰਦਰ ਇੱਕ ਬੈਂਕ 'ਚ ਲੱਗੇ ਹੋਏ ਨੇ ਅਤੇ ਇੱਕ ਸਰਕਾਰੀ ਸਰਵਿਸ ਕਰਦੇ ਨੇ ਪੋਸਟ ਆਫਿਸ 'ਚ ਹੀ। ਸਾਡੇ ਪਰਿਵਾਰ ਹੀ ਸਾਰਾ ਪੋਸਟ ਆਫਿਸ 'ਚ ਕੰਮ ਕਰਦਾ ਸੀਗਾ।
ਅਤੇ ਉਸ ਤੋਂ ਬਾਅਦ ਅਸੀਂ ਜਦੋਂ ਮੇਰਾ ਮਤਲਬ ਮੈਰਿਜ ਤੋਂ ਬਾਅਦ ਵੀ ਕੋਈ ਉਹਨਾਂ ਨਾਲ ਠੀਕ ਨਹੀਂ ਸੀ, ਚੁਰਾਸੀ ਦਾ ਬੇਟੀ ਦਾ ਜਨਮ ਸੀਗਾ ਅਤੇ ਬੇਟੀ ਮੇਰੀ ਮੇਰੇ ਖਿਆਲ ਦੋ ਕੁ ਸਾਲ ਦੀ ਸੀਗੀ ਜਦੋਂ ਮੈਂ ਵੀ ਕੰਮ ਕਰਨ ਲੱਗ ਗਈ ਸੀਗੀ। ਮੇਰੇ ਮੰਮੀ ਡੈਡੀ ਨੇ ਮੈਨੂੰ ਕਿਹਾ ਵੀ ਤੁਹਾਡੇ ਅਸੀਂ ਡਿਵੋਰਸ ਕਰਾਉਣਾ ਤਾਂ ਕਰਾ ਦਿੰਦੇ ਹੈਗੇ ਹਾਂ, ਪਰ ਮੈਂ ਕਿਹਾ ਨਹੀਂ, ਮੈਂ ਆਪਣੀ ਲਾਈਫ 'ਚ ਬੱਚੇ ਪਾਲਣੇ ਨੇ ਆਪਣੇ। ਅਤੇ ਉਸ ਤੋਂ ਬਾਅਦ ਜਾ ਕੇ ਮੈਂ ਨੱਬੇ ਵਿੱਚ ਕਚਹਿਰੀ 'ਚ ਕੰਮ 'ਤੇ ਲੱਗੀ ਸੀ, ਫੋਟੋ ਸਟੇਟ ਦੇ ਉੱਤੇ। ਕਚਹਿਰੀ 'ਚ ਕੰਮ ਕਰਦੇ ਹੋਏ ਤਾਂ ਉਦੋਂ ਤਨਖਾਹ ਵੀ ਬੜੀ ਥੋੜ੍ਹੀ ਸੀਗੀ। ਫਿਰ ਮੈਂ ਇਕਾਨਵੇਂ ਬਾਨਵੇਂ ਵਿੱਚ ਮਕਾਨ ਬਣਾਇਆ ਕਿਸ਼ਤਾਂ 'ਤੇ ਲੈ ਕੇ। ਉਦੋਂ ਤਾਂ ਡੇਢ ਸੌ ਰੁਪਏ ਗਜ਼ ਜਗ੍ਹਾ ਹੁੰਦੀ ਸੀਗੀ, ਸਾਰਾ ਦਸ ਬਾਰਾਂ ਹਜ਼ਾਰ ਦੇ ਵਿੱਚ, ਬਾਰਾਂ ਕੁ ਹਜ਼ਾਰ ਦੇ ਵਿੱਚ ਜਗ੍ਹਾ ਲੈ ਕੇ ਮੇਰੇ ਮੰਮੀ ਉਹਨਾਂ ਨੇ ਮਕਾਨ ਬਣਾ ਕੇ ਦੇ ਤਾ ਮੈਨੂੰ, ਪਾਇਆ ਮੈਂ ਕਮਰਾ ਪਾ ਕੇ ਦੇ ਤਾ। ਉਹ ਤੋਂ ਬਾਅਦ ਮੈਂ ਫਿਰ ਮਤਲਬ ਜਦੋਂ ਨੌਕਰੀ 'ਤੇ ਛਿਆਨਵੇਂ ਦੇ ਵਿੱਚ ਮੈਂ ਲ- ਕਚਹਿਰੀ 'ਚ ਲੱਗੀ ਹਾਂ, ਪਚਾਨਵੇਂ ਛਿਆਨਵੇਂ ਦੇ ਵਿੱਚ ਕਚਹਿਰੀ 'ਚ ਲੱਗ ਕੇ ਉੱਥੇ ਮੈਂ ਛੇ ਸਾਲ ਕੰਮ ਕੀਤਾ ਹੈਗਾ। ਫਿਰ ਦੋ ਹਜ਼ਾਰ ਦੇ ਵਿੱਚ ਜਾ ਕੇ ਮੈਂ ਮਨਿਆਰੀ ਦੀ ਦੁਕਾਨ ਕੀਤੀ ਸੀਗੀ। ਮਨਿਆਰੀ ਦੀ ਦੁਕਾਨ ਕਰਨ ਦੇ ਬਾਵਜੂਦ ਉਹ ਕਿਰਾਏ 'ਤੇ ਸੀਗੀ। ਉਦੋਂ ਨਾ ਮੰਡੀਆਂ ਲੱਗਣ ਲੱਗੀਆਂ ਸੀ ਨਵੀਆਂ ਨਵੀਆਂ, ਮਤਲਬ ਸਾਲ ਕੁ ਤਾਂ ਵਧੀਆ ਕੰਮ ਚੱਲਿਆ ਮੇਰਾ, ਠੀਕ ਸੀਗਾ। ਅਤੇ ਜਦੋਂ ਮੰਡੀਆਂ ਲੱਗਣ ਲੱਗੀਆਂ ਫਿਰ ਮੇਰਾ ਕੰਮ ਇੱਕੋ ਦਮ ਡਾਊਨ ਹੋ ਗਿਆ। ਉਦੋਂ ਲੋਕਾਂ ਨੂੰ ਇੰਨੀ ਨੌਲੇਜ ਨਹੀਂ ਕੋਈ ਪੜ੍ਹੇ ਲਿਖਿਆ ਨੂੰ ਸੀਗੀ। ਬਾਕੀ ਜਿਹੜੇ ਆਮ ਲੋਕ ਸੀ, ਅਗਲਾ ਕਹਿੰਦਾ ਸੀ ਲੈ ਉਹ ਫੇਅਰ ਲਵਲੀ ਉੱਥੇ ਪੰਜ ਰੁਪਏ ਦੀ ਮਿਲਦੀ ਹੈ, ਤੁਸੀਂ ਬਾਈ ਤੇਰਾਂ ਰੁਪਏ ਦੀ ਦਿੰਦੇ ਹੋ। ਉਦੋਂ ਕਾਫੀ ਜ਼ਿਆਦਾ ਲੋਕਾਂ ਨੂੰ ਜਾਣੀ ਮੰਡੀਆਂ ਦਾ ਕਾਫੀ ਜ਼ਿਆਦਾ ਉਹ ਹੋਇਆ। ਉਹ ਤੋਂ ਬਾਅਦ ਫਿਰ ਮੈਂ ਆਪਣੀ ਬੇਟੀ ਮੇਰੀ ਸਤਾਰਾਂ ਸਤਾਰਾਂ ਸਾਲ ਦੀ ਸੀਗੀ ਜਦੋਂ ਮੈਂ ਦੋ ਹਜ਼ਾਰ ਇੱਕ ਦੇ ਵਿੱਚ ਉਹਦਾ ਮੈਰਿਜ ਕਰਤੀ ਸੀਗੀ। ਅਤੇ ਬੇਟਾ ਮੇਰਾ ਸਾਲ ਵੱਡਾ ਸੀ ਉਹਦੇ ਨਾਲੋਂ। ਅਤੇ ਉਸ ਬੇਟੀ ਦਾ ਵਿਆਹ ਫਿਰ ਦੋ ਹਜ਼ਾਰ ਇੱਕ ਦੇ ਵਿੱਚ ਮੈਂ ਕਰਨ ਦੇ ਨਾਲ ਵੀ ਮੈਨੂੰ ਬਾਹਰ ਅੰਦਰ ਵੀ ਜਾਣਾ ਪੈਂਦਾ ਸੀ, ਘਰ ਵੀ ਜ਼ਿਆਦਾ ਨਹੀਂ ਹੁੰਦੀ ਸੀ। ਟੈਂਨਥ ਪੜ੍ਹੀ ਸੀ ਬੇਟੀ, ਟੈਂਨਥ ਤੋਂ ਬਾਅਦ ਮੈਂ ਬੇਟੀ ਦਾ ਮੈਰਿਜ ਕਰਤੀ ਸੀਗੀ। ਅਤੇ ਫਿਰ ਉਸ ਤੋਂ ਬਾਅਦ ਮੈਂ ਮਤਲਬ ਕੰਮ ਛੱਡਤਾ ਸੀ ਕਚਹਿਰੀ ਦੇ ਵਿੱਚ। ਕਚਹਿਰੀ 'ਚੋਂ ਕੰਮ ਛੱਡਣ ਦੇ ਬਾਵਜੂਦ ਬੇਟਾ ਛੋਟਾ ਹੀ ਸੀਗਾ, ਜ਼ਿਆਦਾ ਇੰਨਾ ਵੀ ਨਹੀਂ ਜਾਣੀ ਕੀ ਸੋਲਾਂ ਸਤਾਰਾਂ ਸਾਲ ਦਾ ਬੱਚਾ ਹੁੰਦਾ ਹੈਗਾ। ਅਤੇ ਕੁਛ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਬੱਚੇ ਨਹੀਂ ਥੋੜ੍ਹੇ ਜਿਹੇ ਉਹ ਕਰਦੇ। ਫਿਰ ਮੈਂ ਇੱਥੇ ਤਿੰਨ ਦੇ ਵਿੱਚ ਉਹਦੇ ਪਾਪਾ ਚਲੇ ਗਏ ਸੀਗੇ। ਫਿਰ ਅਸੀਂ ਚਾਰ ਦੇ ਵਿੱਚ ਮੈਂ ਮਕਾਨ ਵੇਚ ਕੇ ਉੱਧਰਲਾ ਫਿਰ ਮੈਂ ਦੁਕਾਨ ਲਈ। ਅਤੇ ਦੁਕਾਨ ਲੈਣ ਤੋਂ ਬਾਅਦ ਮੈਂ ਅਸੀਂ ਸਾਲ ਕੁ ਤੋਂ ਕੁਛ ਨਹੀਂ ਕੀਤਾ ਹੈਗਾ। ਸਾਲ ਅਸੀਂ ਦੇਖਦੇ ਵੀ ਕੀ ਕਰੀਏ ਕੀ ਨਹੀਂ ਕਰੀਏ ਕੀ ਕਰੀਏ। ਜਦੋਂ ਅਸੀਂ ਇਸ ਸਾਲ ਕੰਮ ਕਰਦੇ ਰਹੇ ਤਾਂ ਪਹਿਲਾਂ ਮੈਂ ਪੀ ਸੀ ਓ ਖੋਲ੍ਹਿਆ ਇੱਥੇ, ਉਰੇ ਪੀ ਸੀ ਓ ਖੋਲ੍ਹਿਆ। ਪੀ ਸੀ ਓ ਦੀ ਡਿਮਾਂਡ ਤਾਂ ਬਹੁਤ ਸੀਗੀ, ਪਰ ਪੈਸੇ ਉਹੀ ਦੋ ਰੁਪਈਏ ਹੁੰਦੇ ਸੀਗੇ। ਕੰਮ ਉਹ ਵੀ ਇੰਨਾ ਨਹੀਂ ਚੱਲਿਆ ਹੈਗਾ ਸਾਡਾ ਪੀ ਸੀ ਓ ਦਾ ਕੰਮ। ਫਿਰ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਚਾਰ ਦੇ ਵਿੱਚ ਨਾ ਮੈਂ ਰੇਹੜੀ ਲਾਈ ਗੋਲ ਗੱਪਿਆਂ ਦੀ। ਗੋਲ ਗੱਪੇ ਲਾਉਂਦੇ ਹੁੰਦੇ ਸੀਗੇ, ਜੋ ਕਿ ਮੇਰੇ ਭਾਬੀ ਜੀ ਪਹਿਲਾਂ ਗੋਲ ਗੱਪਿਆਂ ਦਾ ਕੰਮ ਕਰ ਉਹਨਾਂ ਪੇਕੇ ਕਰਦੇ ਸੀਗੇ ਅਤੇ ਮੈਂ ਗੋਲ ਗੱਪਿਆਂ ਦਾ ਕੰਮ ਕੀਤਾ। ਗੋਲ ਗੱਪਿਆਂ ਦਾ ਕੰਮ ਵੀ ਸ਼ਾਮ ਦੇ ਟਾਈਮ ਹੁੰਦਾ ਸੀਗਾ। ਉਹ ਸ਼ਾਮ ਦੇ ਟਾਈਮ ਹੋਣ ਦੇ ਬਾਵਜੂਦ ਉਹਦਾ ਵੀ ਉਦੋਂ ਦੋ ਰੁਪਏ ਚਾਰ ਗੋਲ ਗੱਪੇ ਦਿੰਦੇ ਸੀਗੇ ਅਤੇ ਸਾਰੀ ਦਿਹਾੜੀ ਸਵੇਰ ਤੋਂ ਲੱਗੇ ਫਿਰ ਵਿਹਲੇ ਰਹਿਣਾ। ਮੈਂ ਕਿਹਾ ਵੀ ਇਹ ਵੀ ਕੋਈ ਗੱਲ ਨਹੀਂ ਹੈਗੀ ਵੀ ਆਪਾਂ ਵਿਹਲੇ ਰਹਿੰਦੇ ਸਾਰੀ ਦਿਹਾੜੀ ਅਤੇ ਕੰਮ ਵੀ ਕੋਈ ਖਾਸ ਨਹੀਂ, ਨਾਲ ਟਿੱਕੀ ਨਾਲ ਗੋਲ ਗੱਪੇ ਨਾਲ ਦਹੀਂ ਭੱਲੇ ਉਹ ਲਗਾਏ।
ਉਸ ਤੋਂ ਬਾਅਦ ਫਿਰ ਨਾ ਮਤਲਬ ਕਿ ਇਹ ਪੰਜ ਦੇ ਵਿੱਚ ਤਕਰੀਬਨ, ਮੇਰੇ ਖਿਆਲ ਨਾਲ ਪੰਜ ਦੇ ਵਿੱਚ, ਉਹ ਸਾਨੂੰ ਇੱਕ ਮਾਤਾ ਜੀ ਸੀ, ਉਹਨਾਂ ਨੇ ਸਲਾਹ ਦਿੱਤੀ ਵੀ ਤੁਸੀਂ ਚਾਹ ਦਾ ਕੰਮ ਖੋਲ੍ਹ ਲਓ, ਵੀ ਤੁਸੀਂ ਚੱਲ ਮਾੜਾ ਮੋਟਾ ਚਾਹ ਚੂਹ ਬਣਾਈ ਚੱਲੋ। ਮੈਂ ਕਿਹਾ ਚਲੋ ਇਹ ਵੀ ਗੱਲ ਠੀਕ ਹੈ। ਅਸੀਂ ਚਾਹ ਚੂਹ ਦਾ ਕੰਮ ਸ਼ੁਰੂ ਕੀਤਾ, ਪਰ ਸ਼ਰਮ ਆ ਰਹੀ ਸੀਗੀ ਕਿਉਂਕਿ ਸਾਡੇ ਕਦੇ ਕਿਸੇ ਕਿਸੇ ਨੇ ਕੀਤਾ ਨਹੀਂ ਸੀ। ਬੇਟਾ ਵੀ ਕਹਿੰਦਾ ਸੀ ਮੈਂ ਨਹੀਂ ਕਰਨਾ ਹੈਗਾ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਬੇਟੇ, ਆਪਾਂ ਰਲ ਮਿਲ ਕੇ ਕਰਦੇ ਹਾਂ, ਕੋਈ ਨਾ। ਅਤੇ ਉਹ ਅਸੀਂ ਦੋ ਚਾਰ ਦਿਨ ਚਾਹ ਦਾ ਕੰਮ ਕੀਤਾ। ਚਾਹ ਦਾ ਕੰਮ ਕਰਨ ਤੋਂ ਬਾਅਦ ਅਸੀਂ ਉਹ ਮਾਤਾ ਕਹਿੰਦੀ ਤੁਸੀਂ ਇੱਦਾਂ ਕਰਿਆ ਕਰੋ, ਸ਼ਾਮ ਦੇ ਟਾਈਮ ਵੀ ਖਾਣਾ ਵੀ ਬਣਾ ਲਿਆ ਕਰੋ, ਵੀ ਪੰਜ ਸੱਤ ਦਸ ਵੀਹ ਰੋਟੀਆਂ ਲਾਵੋਗੇ ਅਤੇ ਜੇ ਤੁਹਾਡੇ ਦਸ ਲੱਗਣਗੀਆਂ ਤਾਂ ਦਸ ਤਾਂ ਤੁਹਾਨੂੰ ਬਚਣਗੀਆਂ ਨਾ, ਤੁਸੀਂ ਆਪ ਰੋਟੀ ਖਾਵੋਗੇ। ਮੈਂ ਕਿਹਾ ਇਹ ਵੀ ਠੀਕ ਹੈ। ਉਹ ਅਸੀਂ ਜਦੋਂ ਕੰਮ ਕੀਤਾ ਸ਼ੁਰੂ, ਤਕਰੀਬਨ ਸਾਡਾ ਪੰਜ ਚਾਰ ਦਿਨਾਂ ਦੇ ਵਿੱਚ ਹੀ ਵੀ ਇੱਦਾਂ ਅਸੀਂ ਕਿੱਲੋ ਆਟਾ ਲਿਆਉਣਾ, ਲਿਆ ਕੇ ਕੁਛ ਅਸੀਂ ਦਸ ਵੀਹ ਫੁਲਕੇ ਵੇਚ ਦੇਣੇ ਅਤੇ ਪੰਜ ਦਸ ਅਸੀਂ ਆਪਣੇ ਸਾਡੇ ਮਤਲਬ ਪਰਿਵਾਰ, ਮੈਂ ਅਤੇ ਮੇਰਾ ਬੇਟਾ ਸੀ, ਸਾਡੀ ਰੋਟੀ ਚੱਲਣ ਲੱਗ ਗਈ। ਉਹ ਕਰਦੇ ਕਰਦੇ ਸਾਡੇ ਮਹੀਨੇ ਵਿੱਚ ਹੀ ਮਤਲਬ ਕਿ ਮੈਨੂੰ ਇੰਨਾ ਰਿਸਪੌਂਸ ਮਿਲ ਗਿਆ ਵੀ ਸਾਡੀ ਪੰਜ ਛੇ ਸੌ ਦੀ ਸੇਲ ਹੋ ਗਈ ਰੋਜ਼ ਦੀ। ਅਤੇ ਉਦੋਂ ਪੰਜ ਛੇ ਸੌ ਰੁਪਏ ਬਹੁਤ ਸੀਗਾ, ਰੁਪਈਏ ਦੀ ਇੱਕ ਦੀ ਰੋਟੀ ਸੀਗੀ ਅਤੇ ਪੰਜ ਰੁਪਏ ਦੀ ਦਾਲ ਸਬਜ਼ੀ ਸੀਗੀ ਅਤੇ ਤਿੰਨ ਰੁਪਏ ਦਾ ਉਦੋਂ ਪਰੌਂਠਾ ਲੱਗਦਾ ਸੀ, ਯਾਨੀ ਦਸ ਰੁਪਏ ਦੇ ਵਿੱਚ ਖਾਣਾ, ਦੋ ਪਰੌਂਠੇ ਦਹੀਂ ਨਾਲ ਅਤੇ ਦਾਲ ਸਬਜ਼ੀ ਨਾਲ ਰੋਟੀ, ਪੰਜ ਫੁੱਲ ਪੰਜ ਫੁਲਕੇ, ਅਤੇ ਦਸ ਰੁਪਈਏ ਦੇ ਵਿੱਚ ਬੰਦਾ ਆਰਾਮਦਾਰੀ ਨਾਲ ਰੋਟੀ ਖਾ ਲੈਂਦਾ ਸੀਗਾ। ਅਤੇ ਉਸ ਤੋਂ ਬਾਅਦ ਜਦੋਂ ਅਸੀਂ ਕਿਹਾ ਵੀ ਚਲੋ ਇਹ ਵੀ ਬ ਵਧੀਆ ਚੱਲ ਪਿਆ ਜੀ ਕੰਮ ਸਾਡਾ, ਕੰਮ ਇਹੋ ਜਿਹੀ ਗੱਲ ਨਹੀਂ ਹੈਗੀ। ਫਿਰ ਮੈਂ ਸਾਡੇ ਆਪਣੇ ਭਾਬੀ ਜੀ ਨੂੰ ਲੈ ਕੇ ਆਈ ਪਹਿਲਾਂ ਆਪਣੇ ਨੂੰ। ਮੈਂ ਆਪਣੀ ਮੰਮੀ ਨੂੰ ਕਿਹਾ ਵੀ ਮੇਰੇ ਨਾਲ ਹੈਲਪ ਕਰਾਉਣ, ਵੀ ਮੇਰਾ ਕੰਮ ਚੱਲਦਾ ਪਿਆ ਤਾਂ ਤੂੰ ਸਾਨੂੰ, ਉਹ ਕਹਿੰਦੇ ਠੀਕ ਹੈ। ਮੇਰੇ ਭਾਬੀ ਜੀ ਆਏ ਮੇਰੇ ਕੋਲੇ। ਫਿਰ ਇੱਕ ਮਾਤਾ ਜੀ ਸੀਗੇ ਸਾਡੇ ਕੋਲੇ, ਇਹ ਉਹ ਨਾ ਆਪਣੀ ਬੇਟੀ ਕੋਲੇ ਰਹਿੰਦੇ ਸੀਗੇ, ਮਤਲਬ ਖਾਣਾ ਖੂਣਾ ਉੱਥੇ ਖਾਂਦੇ ਸੀਗੇ। ਸਾਨੂੰ ਕਿਸੇ ਨੇ ਦੱਸਿਆ ਗੁਆਂਢੀਆਂ ਨੇ ਵੀ ਉਹ ਉਹਦਾ ਵੀ ਪਰਿਵਾਰ ਦਾ ਔਖਾ ਹੈਗਾ, ਵੀ ਉਹ ਵੀ ਮਾਂ ਪੁੱਤ ਹੀ ਨੇ, ਵੀ ਤੁਸੀਂ ਜਾ ਕੇ ਉਹਨਾਂ ਨੂੰ ਲੈ ਕੇ ਆਵੋ, ਤੁਹਾਡੇ ਨਾਲ ਕੰਮ ਵੀ ਕਰਾ ਦੇਣਗੇ ਅਤੇ ਉਹਨਾਂ ਦੀ ਰੋਟੀ ਵੀ ਚੱਲ ਜੂਗੀ। ਮੈਂ ਫਿਰ ਮਾਤਾ ਜੀ ਕੋਲੇ ਗਈ, ਮੈਂ ਕਿਹਾ ਵੀ ਤੁਸੀਂ ਮੇਰੇ ਨਾਲ ਕਰੋ ਕੰਮ ਕਰਾਓਗੇ? ਕਹਿੰਦੀ ਹਾਂਜੀ। ਅਤੇ ਉਹਨਾਂ ਨੂੰ ਮੈਂ ਦੋਨੇ ਮਾਂ ਦੀ ਅਤੇ ਬੇਟੇ ਦੀ ਦੋਨਾਂ ਦੀ ਰੋਟੀ ਉਹਨਾਂ ਦੀ ਉਸ ਟਾਈਮ ਤੀਹ ਰੁਪਏ ਦਿੰਦੇ ਹੁੰਦੇ ਸੀ ਸਾਰੇ ਇੱਕ ਦਿਨ ਦੇ, ਮਤਲਬ ਕਿ ਨੌ ਸੌ ਰੁਪਏ ਮਹੀਨੇ ਦਾ ਦਿੰਦੇ ਹੁੰਦੇ ਸੀਗੇ। ਉਹ ਮੇਰੇ ਕੋਲ ਲੱਗੇ, ਮਾਤਾ ਜੀ ਲੱਗੇ, ਉਹ ਵੀ ਸੱਠ ਸੱਠ ਕੁ ਸਾਲ ਦੇ ਸੀਗੇ ਜਾਣੀ ਜਦੋਂ ਮੇਰੇ ਕੋਲ, ਉਹਨਾਂ ਨੇ ਮੇਰੇ ਕੋਲ ਦਸ ਸਾਲ ਕੰਮ ਕੀਤਾ ਜੀ, ਦਸ ਕਿਉਂ ਬਾਰਾਂ ਸਾਲ ਹੀ ਕੰਮ ਕੀਤਾ ਉਹਨਾਂ ਨੇ ਮੇਰੇ ਕੋਲ। ਹੁਣ ਉਹਨਾਂ ਦੀ ਡੈਥ ਹੋ ਗਈ ਹੈਗੀ ਹੈ। ਅਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਮਾਤਾ ਜੀ ਸਾਨੂੰ ਜਾਣਦੇ ਸੀਗੇ, ਉਹ ਸਾਡੇ ਕੋਲੇ ਆ ਗਏ। ਉਹ ਵੀ ਫਿਰ ਮਾਤਾ ਜੀ ਪਹਿਲਾਂ, ਕਿਉਂਕਿ ਲੇਡੀਜ਼ ਥੋੜ੍ਹੀ ਜਿਹਾ ਯੰਗ ਨਹੀਂ ਕੰਮ ਕਰਨ ਥੋੜ੍ਹਾ ਮਹਿਸੂਸ ਕਰਦੀਆਂ ਸੀਗੀਆਂ। ਫਿਰ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਮੈਂ ਬੇਟੇ ਦਾ ਵਿਆਹ ਕਰ ਲਿਆ ਅਤੇ ਸਾਲ ਖੰਡ ਮਤਲਬ ਬਹੂ ਨੇ ਨਹੀਂ ਚਲੋ ਕੰਮ ਕੀਤਾ, ਸਾਲ ਤੋਂ ਬਾਅਦ ਫਿਰ ਬਹੂ ਵੀ ਮੇਰੇ ਨਾਲ ਕੰਮ ਕਰਨ ਲੱਗ ਗਈ। ਉਹ ਅਸੀਂ ਹੁਣ ਚਾਰ, ਦੋ ਲੇਡੀਜ਼ ਉਹ ਹੋ ਗਈਆਂ, ਇੱਕ ਮੇਰੀ ਭਾਬੀ ਹੋ ਗਈ ਅਤੇ ਇੱਕ ਨੂੰਹ ਹੋ ਗਈ, ਇੱਕ ਮੈਂ ਹੋ ਗਈ। ਅਤੇ
ਫਿਰ ਜਿਹੜਾ ਜਿਹੜਾ ਨਾਂ ਪਿਆ ਫਿਰ ਨੂੰਹ ਸੱਸ ਦਾ dhaba, ਫਿਰ ਉਦੋਂ ਬਾਅਦ ਚ ਪਿਆ ਜੀ?
ਹਾਂਜੀ, ਉਹ ਹੁਣ ਇੱਦਾਂ ਨਾ ਵੀ ਫਿਰ ਅਸੀਂ ਹੁਣ ਜ਼ਿਆਦਾ ਮਤਲਬ ਇਹ ਬੈਲਾ ਬੀਬੀਆਂ ਦਾ dhaba ਵੀ ਲੋਕੀ ਕਹਿ ਦਿੰਦੇ ਨੇ, ਨੂੰਹ ਸੱਸ ਦਾ ਵੀ ਕਹਿ ਦਿੰਦੇ ਨੇ, ਮੇਰੀ ਬੇਟੀ ਵੀ ਆ ਕੇ ਕੰਮ ਕਰਾ ਦਿੰਦੀ ਹੈ, ਦੋਹਤੀ ਵੀ ਨਾਲ ਕਰਾਉਂਦੀ ਹੈ। ਫਿਰ ਹੁਣ ਉਸ ਤੋਂ ਬਾਅਦ ਜਦੋਂ ਮੇਰੀ ਬਹੂ ਕੰਮ ਕਰਨ ਲੱਗੀ ਹੈਗੀ ਆ, ਫਿਰ ਜਿਹੜੀ ਕੁੜੀਆਂ ਨੇ ਇਹ ਉਸ ਤੋਂ ਬਾਅਦ ਆ ਕੇ ਮਤਲਬ ਕਿ ਅਗਲੇ ਨੂੰ ਇਹ ਮਹਿਸੂਸ ਹੋਇਆ ਵੀ ਜਦ ਉਹਦੀ ਮੰਮੀ ਕੰਮ ਕਰ ਸਕਦੀ ਆ, ਉਹਦੀ ਬਹੂ ਕੰਮ ਕਰ ਸਕਦੀ ਆ, ਤੇ ਅਸੀਂ ਵੀ ਕਰ ਸਕਦੇ ਆ, ਵੀ ਅਸੀਂ ਇੱਥੇ ਸੇਫ ਮਹਿਸੂਸ ਕਰ ਰਹੇ ਹੈਗੇ ਨੇ। ਹੁਣ ਸਾਰੀਆਂ ਤਕਰੀਬਨ ਯੰਗ ਲੇਡੀਜ਼ ਨੇ ਜਿਹੜੇ ਸਾਡੇ ਕੋਲ ਕੰਮ ਕਰਦੀਆਂ ਨੇ, ਤਿੰਨ ਜਣੀ ਇਹ ਹੈਗੀਆਂ ਨੇ। ਮੇਰੀ ਬੇਟੀ ਵੀ ਆ ਕੇ ਮੇਰੇ ਨਾਲ ਕਰਾ ਦਿੰਦੀ, ਵੈਸੇ ਉਹਦਾ ਪਾਰਲਰ ਹੈ, ਉਹ ਵੀ ਮੇਰੇ ਨਾਲ ਆ ਕੇ ਕੰਮ ਕਰਾ ਦਿੰਦੀ ਆ।
ਤੇ ਤੁਹਾਡੇ ਬੇਟੇ ਬਾਰੇ ਜਿਹੜਾ ਸੁਣਨ ਨੂੰ ਆਇਆ, ਉਹਨੂੰ ਕੀ ਪ੍ਰੋਬਲਮ ਆ ਗਈ ਸੀ?
ਬੇਟਾ ਜੀ ਦੋ ਹਜ਼ਾਰ 'ਚ, ਮਤਲਬ ਕਿ ਪਿਛਲੇ ਸਾਲ ਆਪਣੇ ਚਾਰ ਚਾਰ ਮਈ ਨੂੰ ਬੇਟੇ ਹੋ ਗਈ ਸੀਗੀ। ਕੁਛ ਨਹੀਂ ਹੋਇਆ ਸੀ ਜੀ ਉਹਨੂੰ, ਮਤਲਬ ਮਾੜਾ ਮੋਟਾ ਖਾਂਸੀ ਤੇ ਜ਼ੁਕਾਮ ਸੀਗਾ। ਕਹਿੰਦਾ ਮੰਮਾ ਮੈਂ ਦਵਾਈ ਲਿਆਵਾਂ। ਆਪਣੇ ਆਪ ਉਹ ਹਸਪੀਟਲ ਗਿਆ, ਸ਼ਾਮ ਨੂੰ ਸੱਤ ਵਜੇ ਗਿਆ। ਅਸੀਂ ਰਾਤ ਨੂੰ dhaba ਢੁੱਬਾ ਬੰਦ ਕਰਕੇ ਗਏ ਆ। ਹਾਸਾ ਮਜ਼ਾਕ ਵਧੀਆ ਕਰਦਾ ਰਿਹਾ, ਕੋਈ ਗੱਲਬਾਤ ਨਹੀਂ ਸੀ। ਡਾਕਟਰ ਕਹਿੰਦਾ ਸੀ ਤਿੰਨ ਚਾਰ ਦਿਨ ਨੂੰ ਐਡਮਿਟ ਕਰੋ ਤੇ ਠੀਕ ਹੋ ਜਾਊਗਾ। ਰਾਤ ਨੂੰ ਦੋ ਕੁ ਵਜੇ, ਡੇਢ ਵਜੇ ਉਹਨਾਂ ਨੇ ਕਹਿੰਦੇ ਵੀ ਇਹਨੂੰ ਆਕਸੀਜਨ ਦੀ ਇਹਨਾਂ ਦੀ ਕਮੀ ਆ, ਪਲਸ ਘਟਦੀ ਪਈ ਆ, ਵੀ ਤੁਸੀਂ ਹੋਰ ਹਸਪੀਟਲ ਲੈ ਜਾਓ। ਉਦੋਂ ਹਸਪੀਟਲ ਦੇ ਵਿੱਚ ਕਿਤੇ ਵੀ ਜਗ੍ਹਾ ਨਹੀਂ ਮਿਲ ਰਹੀ ਸੀਗੀ। ਅਸੀਂ ਬੜੀ ਕੋਸ਼ਿਸ਼ ਕੀਤੀ ਸੀਗੀ। ਅਸੀਂ ਤਕਰੀਬਨ ਦਸ ਗਿਆਰਾਂ ਵਜੇ ਤੱਕ ਸਵੇਰ ਨੂੰ ਸਾਨੂੰ ਇੱਧਰ ਮਹਿਲ ਹਸਪੀਟਲ ਹੈ, ਉੱਥੇ ਜਾ ਕੇ ਸਾਨੂੰ ਮਤਲਬ ਉਹ ਕੀਤਾ। ਉਹ ਵੀ ਮੈਂ ਪਹਿਲਾਂ ਪੈਸੇ ਭਰਾਏ ਉੱਥੇ ਤੇ ਬਾਅਦ 'ਚ ਮੈਂ ਬੇਟੇ ਨੂੰ ਲੈ ਕੇ ਗਈ ਤੇ ਬੇਟੇ ਦੀ ਦੋ ਵਜੇ ਨੂੰ ਡੈਥ ਹੋ ਗਈ ਸੀ। ਇੱਕੋ ਹੀ ਬੇਟਾ ਸੀਗਾ ਮੇਰਾ, ਉਹਨੇ ਦੋ ਵਜੇ ਡੈਥ ਹੋ ਗਈ ਹੈ ਤੇ ਬਹੂ ਫਿਰ ਵੀ ਮੇਰੇ ਨਾਲ ਹੀ ਸੀਗੀ। ਤੇ ਪਿਛਲੇ ਆਹ ਦੋ ਤਿੰਨ ਮਹੀਨਿਆਂ ਤੋਂ ਮੈਂ ਉਹਨੂੰ ਦੁਬਈ ਭੇਜਿਆ ਸੀਗਾ। ਉਹ ਤਿੰਨ ਮਹੀਨੇ ਲਾ ਕੇ ਫਿਰ ਹੁਣ ਆਪਣੇ ਮੰਮੀ ਕਿੰਨੀ ਚਲੇ ਗਈ ਆ। ਵੀ ਚਲੋ ਉਹਨੇ ਅਸੀਂ ਮੈਂ ਵੀ ਉਹਦੇ ਨਾਲ ਸਹਿਮਤ ਆ ਉਹਦੀ ਮੈਰਿਜ ਦੇ ਵਿੱਚ। ਉਹ ਮੈਰਿਜ ਕਰਾਉਣ ਦੇ ਵਿੱਚ ਆਪਣਾ ਡਿਸੀਜਨ ਲਿਆ ਉਹਨਾਂ ਨੇ, ਮੈਂ ਮੈਰਿਜ ਕਰਵਾਉਣੀ ਆ ਤੇ ਅਸੀਂ ਉਹਦੇ ਨਾਲ ਹੈ। ਮੈਂ ਤਾਂ ਉਹਨੂੰ ਤਕਰੀਬਨ ਸ਼ੁਰੂ ਤੋਂ ਹੀ ਕਹਿੰਦੀ ਹਾਂ, ਜਦੋਂ ਬੇਟੇ ਦੀ ਡੈਥ ਹੋਈ ਹੈਗੀ ਆ, ਵੀ ਤੁਸੀਂ ਆਪਣਾ ਮੈਰਿਜ ਕਰਾਵੋ ਤੇ ਮੈਂ ਤੁਹਾਡੇ ਨਾਲ ਹੈਗੀ ਆ, ਬੇਟੀ ਬਣਾ ਕੇ ਮੈਂ ਤੁਹਾਨੂੰ ਤੋਰੂੰਗੀ। ਹੁਣ ਉਹ ਮੰਮੀ ਕਿੰਨੀ ਗਈ ਹੋਈ ਆ ਆਪਣੇ ਕਿੰਨੀ। ਵੈਸੇ ਹਰ ਟਾਈਮ ਮੇਰੇ ਨਾਲ ਹੀ ਆ, ਕੋਈ ਐਸੀ ਗੱਲ ਨਹੀਂ ਹੈਗੀ। ਤੇ ਮੇਰਾ ਜਮਾਈ ਸ਼ਾਮ ਨੂੰ ਆਉਂਦਾ, ਮੇਰੇ ਨਾਲ ਕੰਮ ਉਹ ਕਰਾਉਂਦਾ, ਹੈਲਪ ਕਰਾਉਂਦਾ ਹੈਗਾ। ਦੋਹਤੀ ਆ, ਉਹਨੂੰ ਟਾਈਫਾਇਡ ਹੋਇਆ ਹੋਇਆ ਫਿਲਹਾਲ, ਤੇ ਉਹ ਮੇਰੇ ਨਾਲ, ਮੇਰੀ ਦੋਹਤੀ ਬਹੁਤ ਜ਼ਿਆਦਾ ਹੈਲਪ ਕਰਾਉਂਦੀ। ਮੇਰੀ ਦੋਹਤੀ ਤਾਂ ਮੇਰੇ ਨਾਲ ਦੁਪਹਿਰ ਨੂੰ ਸ਼ਾਮ ਨੂੰ ਆ ਕੇ, ਸਕੂਲੋਂ ਆਉਂਦੀ ਆ, ਟੈਂਥ ਵਿੱਚ ਪੜ੍ਹਦੀ ਆ ਉਹ, ਦੁਪਹਿਰ ਨੂੰ ਸ਼ਾਮ ਨੂੰ ਮੇਰੇ ਨਾਲ ਕੰਮ ਸਾਰੇ ਦਿਹਾੜੀ ਕਰਾਉਂਦੀ ਹੈਗੀ ਆ। ਤੇ ਬਹੁਤ ਵਧੀਆ ਚਲੋ ਪਰਿਵਾਰ ਚੱਲਦਾ। ਬਾਕੀ ਸ਼ੁਕਰ ਆ ਉਸ ਪਰਮਾਤਮਾ ਦਾ ਵੀ ਜਿਹਨੇ ਸਾਨੂੰ ਹਿੰਮਤ ਦਿੱਤੀ ਆ। ਪਰ ਮੈਂ ਬੜੀ ਵਾਰ ਸੋਚਿਆ ਮੈਂ dhaba ਬੰਦ ਕਰ ਦੇਵਾਂ, ਪਰ ਮੇਰੇ ਨਾਲ ਚਾਰ ਪੰਜ ਪਰਿਵਾਰ ਰੋਟੀ ਖਾਂਦੇ ਨੇ, ਇਸ ਕਰਕੇ ਮੈਂ dhaba ਨਹੀਂ ਬੰਦ ਕਰਦੀ ਹੈਗੀ। ਇਹ ਬੇਟਾ ਇੱਕ ਹੈਗਾ ਸਾਡੇ ਕੋਲੇ, ਮੈਂਟਲੀ ਅਪਸੈਟ ਸੀਗਾ, ਦਸ ਸਾਲ ਹੋ ਗਏ ਉਹਨੂੰ ਕੰਮ ਤੇ ਲੱਗੇ ਸਾਡੇ ਕੋਲ, ਤੇ ਉਹ ਬਿਲਕੁਲ ਮੈਂਟਲੀ ਅਪਸੈਟ ਸੀ ਜਦੋਂ ਸਾਡੇ ਕੋਲੇ ਲੱਗਿਆ, ਬਿਲਕੁਲ ਜ਼ਿਆਦਾ, ਜਾਣੀ ਡਾਕਟਰਾਂ ਨੇ ਉਹਨੂੰ ਮੈਂਟਲੀ ਅਪਸੈਟ ਦਾ ਸਰਟੀਫਿਕੇਟ ਦਿੱਤਾ ਹੋਇਆ ਹੈਗਾ। ਤੇ ਉਹ ਹੁਣ ਦਸ ਸਾਲਾਂ ਵਿੱਚ ਸਾਡੇ ਕੋਲ ਕੰਮ ਕਰਕੇ ਵੀ ਖਾਣ ਦਾ, ਉਹਨੂੰ ਬੈਠਣ ਦਾ ਪਤਾ ਲੱਗ ਗਿਆ, ਖਾਣ ਦਾ ਪਤਾ ਲੱਗ ਗਿਆ ਮੈਂ ਕਿਸ ਤਰ੍ਹਾਂ ਖਾਣਾ ਹੈਗਾ, ਤੇ ਬੋਲਦਾ ਵੀ ਹੈਗਾ ਹੁਣ, ਜਦ ਕਿ ਪਹਿਲਾਂ ਬਿਲਕੁਲ ਬੋਲਦਾ ਨਹੀਂ ਸੀਗਾ, ਬਿਲਕੁਲ ਉਹ ਨਹੀਂ ਕਰਦਾ ਸੀਗਾ। ਵੀ ਬੱਚਿਆਂ ਦੀ ਤਰ੍ਹਾਂ ਮੈਂ ਵੀ ਉਹਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਰੱਖਿਆ ਹੋਇਆ ਹੈਗਾ। ਬਾਕੀ ਜੋ ਕਮੀਆਂ ਨੇ ਉਹ ਤਾਂ ਨਹੀਂ ਪੂਰੀਆਂ ਹੋ ਸਕਦੀਆਂ ਹੈਗੀਆਂ। ਵੀ ਮੇਰਾ ਦਿਲ ਲੱਗਿਆ ਹੋਇਆ ਇੱਥੇ ਸਿਰਫ ਇਹਨਾਂ ਦੇ ਭੈਣਾਂ ਕਰਕੇ ਵੀ ਜਿਹੜੇ ਕੰਮ ਕਰਦੀਆਂ ਨੇ। ਜੇ ਅਗਰ ਹੁਣ ਮੈਂ ਇਕੱਲੀ ਬੈਠਾਂਗੀ ਤਾਂ ਮੈਂ ਤਾਂ ਇੱਕ ਘੰਟਾ ਵੀ ਕਿਸੇ ਕੋਲੇ ਨਾ ਮੈਂ ਕਿਸੇ ਕੋਲ ਜਾ ਸਕਦੀ, ਕਿਉਂਕਿ ਮੈਨੂੰ ਆਦਤ ਕੰਮ ਦੀ ਪਈ ਹੋਈ ਆ। ਮੈਨੂੰ ਸ਼ੁਰੂ ਤੋਂ ਹੀ ਮੈਂ ਕੰਮ ਕੀਤਾ ਹੈਗਾ। ਮੈਂ ਆਪਣੇ ਆਪ ਦੇ ਵਿੱਚ ਉਹ ਹੈਗੀ ਵੀ ਮੈਂ ਕਿਸੇ ਦੀ ਅਧੀਨ ਨਹੀਂ ਰਹਿਣਾ ਚਾਹੁੰਦੀ ਹੈਗੀ। ਮੈਂ ਆਪਣੇ ਆਪ ਦੇ ਵਿੱਚ ਮਿਹਨਤ ਕਰਕੇ ਰੋਟੀ ਕਮਾ ਕੇ ਖਾਣਾ ਚਾਹੁੰਦੀ ਜਿੰਨੀ ਦੇਰ ਮੇਰੇ ਚੱਲਦੀਆਂ ਨੇ। ਬਾਕੀ ਜਦੋਂ ਮਾਲਕ ਨੇ ਉਹ ਕੀਤਾ, ਸਾਥ ਦਿੱਤੇ, ਉਨੀ ਦੇਰ ਜ਼ਰੂਰ ਕੰਮ ਕਰਾਂਗੇ। ਔਰ ਬੇਟੇ ਦੀ ਯਾਦ ਵਿੱਚ ਮੈਂ ਜਿੰਨੀ ਦੇਰ ਕੰਮ ਕਰਾਂਗੀ, ਆਪਣੀ ਬੇਟੇ ਦੀ ਯਾਦ ਵਿੱਚ ਕੰਮ ਕਰਾਂਗੀ। ਔਰ ਬੇਟੇ ਨੂੰ ਮੈਂ ਹਰ ਟਾਈਮ, ਮੇਰੇ ਬੇਟੇ ਦੀ ਦੁਕਾਨ ਮੈਂ ਬੇਟੇ ਦੇ ਨਾਂ ਦੇ ਉੱਤੇ ਮੈਂ ਬਹੂ ਨੂੰ ਦੇਣੀ ਆ ਆਪਣੀ ਨੂੰ, ਪਰ ਮੇਰਾ ਜਿੰਨੀ ਦੇਰ ਮੇਰੇ ਚੱਲਦੀਆਂ ਨੇ ਤੇ ਮੈਂ ਆਪਣੀ ਬੇਟੇ ਦੀ ਯਾਦ ਵਿੱਚ ਹੀ ਕੰਮ ਕਰਾਂਗੀ।
ਸੋ ਕਿਤੇ ਨਾ ਕਿਤੇ ਜਿਹੜਾ ਮਨ ਹੈ ਉਹ ਵੀ ਭਾਵੁਕ ਹੁੰਦਾ ਵੀ ਇਨਸਾਨ ਦੇ ਉੱਪਰ ਜਦੋਂ ਵਕਤ ਦੀ ਮਾਰ ਪੈਂਦੀ ਹੈ ਤਾਂ ਉਦੋਂ ਫਿਰ ਸਭ ਕੁਝ ਇੱਕੋ ਜਿਹਾ ਨਹੀਂ ਰਹਿੰਦਾ। ਮਾਤਾ ਜੀ ਦੀ ਜਿਹੜੀ ਸਟੋਰੀ ਹੈ ਉਹ ਵੀ ਬਿਲਕੁਲ ਇਸੇ ਤਰ੍ਹਾਂ ਦੀ ਹੈ ਕਿ ਜ਼ਿੰਦਗੀ ਦੇ ਵਿੱਚ ਕਿੰਨੇ ਹੀ ਪਹਾੜ ਜਿਹੜੇ ਆ ਉਹ ਦੁੱਖਾਂ ਦੇ ਉਹਨਾਂ ਦੇ ਉੱਪਰ ਟੁੱਟੇ ਆ। ਪਤੀ ਜਿਹੜਾ ਉਹ ਵੀ ਸਾਥ ਛੱਡ ਗਿਆ। ਬੇਟੇ ਦੀ ਗੱਲ ਕਰ ਲਈਏ ਤਾਂ ਕਰੋਨਾ ਦਾ ਜਿਹੜਾ ਮਾੜਾ ਦੌਰ ਆਇਆ ਸੀ, ਉਹ ਕਰੋਨਾ ਦੇ ਦੌਰ ਨੇ ਜਿਹੜਾ ਬੇਟੇ ਨੂੰ ਵੀ ਨਿਗਲ ਲਿਆ। ਪਰ ਹੌਸਲੇ ਦੀ ਗੱਲ ਕਰ ਲਈਏ, ਹਿੰਮਤ ਦੀ ਗੱਲ ਕਰ ਲਈਏ, ਦਾਦ ਦੇਣੀ ਜ਼ਰੂਰ ਬਣਦੀ ਹੈ। ਤੇ ਅੱਜ ਵੀ ਜਿਹੜੇ ਮਾਤਾ ਨੇ ਉਹ ਮੁਕਾਮ ਤੇ ਖੜੇ ਨੇ ਤੇ ਅੱਜ ਵੀ ਜਿਹੜਾ ਜ਼ਿੰਦਗੀ ਦੇ ਨਾਲ ਸੰਘਰਸ਼ ਕਰ ਰਹੇ ਨੇ। ਸੋ ਤੁਹਾਡੀ ਜਿਹੜੀਆਂ ਦੁਆਵਾਂ ਦੀ ਇਹਨਾਂ ਨੂੰ ਲੋੜ ਹੈ, ਕਿਉਂਕਿ ਕਿਸੇ ਦਾ ਸਾਥ ਦੇਣਾ ਉਹ ਕੋਈ ਇੱਕ ਇਨਸਾਨੀਅਤ ਨਾਂ ਤੇ ਜਿਹੜਾ ਆਪਣਾ ਫਰਜ਼ ਵੀ ਬਣਦਾ, ਇੱਕ ਨੈਤਿਕ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ। ਪਰ ਕਿਤੇ ਨਾ ਕਿਤੇ ਜਿਹੜਾ ਦੇਖਣ ਨੂੰ ਮਿਲਦਾ ਹੈ ਕਿ ਕੋਈ ਉਹ ਵਿਰਲੇ ਹੀ ਹੁੰਦੇ ਨੇ ਜਿਹੜੇ ਅਕਸਰ ਇੰਨੀਆਂ ਮੁਸੀਬਤਾਂ ਝੱਲ ਕੇ ਵੀ ਫਿਰ ਵੀ ਇੱਕ ਥੰਮ ਦੇ ਵਾਂਗੂ ਜਿਹੜਾ ਸਥਿਰ ਉਹ ਖੜੇ ਰਹਿੰਦੇ ਨੇ। ਤੁਸੀਂ ਸਾਡੇ ਨਾਲ ਜੁੜੇ ਹੋ, the city headlines ਦੇਖ ਰਹੇ ਹੋ ਤੁਸੀਂ।